ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਗੁਰੂ ਕੀ ਬਾਣੀ ਦੇ ਵਿੱਚੋਂ ਇੱਕ ਸ਼ਬਦ ਸਾਂਝਾ ਕਰਨਾ ਹੈ। ਸ਼ਬਦ ਹੈ ਜੋਰ, ਜੱਜੇ ਨੂੰ ਹੋੜਾ ਰਾਰਾ। ਕਈ ਜਗ੍ਹਾ ਜੱਜੇ ਨੂੰ ਹੋੜਾ ਰਾਰੇ ਨੂੰ ਸਿਹਾਰੀ ਵੀ ਹੈ ਔਰ ਰਾਰੇ ਨੂੰ ਔਂਕੜ ਦੇ ਨਾਲ ਵੀ ਇਹ ਸ਼ਬਦ ਆਉਂਦਾ ਹੈ। ਇਹ ਜਿਹੜਾ ਜੋਰ ਸ਼ਬਦ ਹੈ, ਜਦੋਂ ਅਸੀਂ ਇਸ ਨੂੰ ਸੰਸਕ੍ਰਿਤ ਭਾਸ਼ਾ ਦੇ ਵਿੱਚ ਪੜ੍ਹਾਂਗੇ, ਜਿੱਥੇ ਸਤਿਗੁਰ ਨੇ ਸੰਸਕ੍ਰਿਤ ਭਾਸ਼ਾ ਦੇ ਤੌਰ 'ਤੇ ਵਰਤਿਆ ਹੋਵੇਗਾ, ਉੱਥੇ ਅਰਥ ਜੋੜਨਾ ਹੁੰਦਾ, ਜਿਵੇਂ ਕਿਸੇ ਨੇ ਚੀਜ਼ ਨੂੰ ਜੋੜਨਾ ਜਾਂ ਹੱਥ ਜੋੜਨੇ। ਅਤੇ ਜਦੋਂ ਇਹ ਫਾਰਸੀ ਭਾਸ਼ਾ ਵਿੱਚ ਸ਼ਬਦ ਹੋਵੇਗਾ ਤਾਂ ਇੱਥੇ ਜਿਹੜਾ ਇਸ ਦਾ ਅਰਥ ਬਲ, ਤਾਕਤ, ਇਸ ਤਰੀਕੇ ਦੇ ਨਾਲ ਕਈ ਜਗ੍ਹਾ ਧੱਕੇਸ਼ਾਹੀ, ਇਸ ਤਰ੍ਹਾਂ ਵੀ ਸਤਿਗੁਰ ਨੇ ਵਰਤਿਆ ਹੋਇਆ ਹੈ। ਸੋ ਆਓ ਗੁਰਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਔਰ ਕੁਝ ਸ਼ਬਦ ਸਾਂਝੇ ਕਰੀਏ, ਜਿਨ੍ਹਾਂ ਦੇ ਵਿੱਚ ਇਹ ਪਤਾ ਲੱਗਦਾ ਕਿ ਸਤਿਗੁਰ ਨੇ ਜੋਰ ਸ਼ਬਦ ਨੂੰ ਕਿਵੇਂ ਗੁਰਬਾਣੀ ਵਿੱਚ ਸਤਿਗੁਰ ਨੇ ਵਰਤਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੰਨਾ 563 ਦੇ ਉੱਤੇ ਸਤਿਗੁਰੂ ਜੀ ਦਾ ਪਾਵਨ ਵਾਕ ਹੈ, ਬਿਨਉ ਕਰੈ ਨਾਨਕ ਕਰ ਜੋਰ। ਨਾਨਕ ਦਾ ਕੱਕਾ ਔਂਕੜ ਸਮੇਤ ਹੈ, ਇਸ ਕਰਕੇ ਸੰਬੋਧਨ ਨਹੀਂ ਹੈ, ਨਾਨਕ ਜੀ ਦੀ ਗੱਲ ਹੈ। ਕੱਕਾ ਰਾਰਾ ਕਰ, ਜਦੋਂ ਗੁਰਬਾਣੀ ਵਿੱਚ ਇਸ ਤਰ੍ਹਾਂ ਕੱਕਾ ਰਾਰਾ ਕਰ ਸ਼ਬਦ ਸਤਿਗੁਰ ਨੇ ਅੰਕਿਤ ਕੀਤਾ, ਲਿਖਿਆ, ਤੋ ਇਸ ਕਰ ਦਾ ਅਰਥ ਦੋਵੇਂ ਹੱਥ। ਹੁਣ ਇੱਥੇ ਜੋਰ, ਜੱਜੇ ਨੂੰ ਹੋੜਾ, ਰਾਰੇ ਨੂੰ ਸਿਹਾਰੀ। ਸਿਹਾਰੀ ਦਾ ਮਤਲਬ ਹੈ ਜੋੜ ਕੇ, ਕਿਉਂਕਿ ਸੰਸਕ੍ਰਿਤ ਦੇ ਵਿੱਚ ਵਰਤਿਆ ਹੋਇਆ ਸ਼ਬਦ ਹੈ। ਬਿਨਉ ਕਰੈ ਨਾਨਕ ਕਰ ਜੋਰ, ਕਿ ਨਾਨਕ ਉਸ ਮਾਲਕ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਬਿਨਉ ਕਰਦਾ ਰਹਿੰਦਾ ਹੈ, ਬੇਨਤੀ ਕਰਦਾ ਰਹਿੰਦਾ ਹੈ। ਇਸ ਤਰੀਕੇ ਦੇ ਨਾਲ ਇਹ ਜੱਜੇ ਨੂੰ ਹੋੜਾ ਰਾਰੇ ਸਿਹਾਰੀ ਜੋਰ, ਇਹਦਾ ਅਰਥ ਹੈ ਜੋੜ ਕੇ।
ਗੁਰੂ ਕੀ ਬਾਣੀ ਵਿੱਚ ਇੱਕ ਪੰਕਤੀ ਹੋਰ ਹੈ ਜੋ 864 ਅੰਗ ਦੇ ਉੱਤੇ ਦਰਜ ਹੈ। ਗੁਰ ਕੀ ਸ਼ਰਨ ਰਹਉ ਕਰ ਜੋਰ, ਰਾਰਾ ਹਾਹਾ ਊੜੇ ਨੂੰ ਔਂਕੜ ਰਹਉ, ਕਿਉਂਕਿ ਇਹ ਪਹਿਲਾ ਪੁਰਖ ਹੈ ਜਿਹਨੂੰ ਉੱਤਮ ਪੁਰਖ ਕਹਿੰਦੇ ਨੇ, ਆਪਣੇ ਵਾਸਤੇ ਸਤਿਗੁਰ ਨੇ ਵਰਤਿਆ ਹੋਇਆ ਸ਼ਬਦ ਹੈ। ਇਸ ਕਰਕੇ ਜਿਹੜੀ ਊੜੇ ਨੂੰ ਔਂਕੜ ਹੈ ਥੋੜ੍ਹੀ ਬਿੰਦੀ ਸਮੇਤ ਰਹਉ, ਮੈਂ ਰਹਾਂ, ਗੁਰ ਕੀ ਸ਼ਰਨ। ਗੁਰ ਪੁਲਿੰਗ ਇੱਕ ਵਚਨ ਹੈ, ਪਰ ਕੀ ਸੰਬੰਧਕ ਨਾਲ ਆਣੇ ਕਰਕੇ ਰਾਰੇ ਨੂੰ ਔਂਕੜ ਨਹੀਂ ਆਈ, ਗੁਰ ਦੇ ਰਾਰੇ ਨੂੰ ਔਂਕੜ ਨਹੀਂ ਹੈ। ਗੁਰ ਕੀ ਸ਼ਰਨ, ਸ਼ਰਨ ਇਸਤਰੀਲਿੰਗ ਸ਼ਬਦ ਹੈ, ਨਾਣੇ ਨੂੰ ਸਿਹਾਰੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਮੈਂ ਉਸ ਮਾਲਕ ਪਰਮਾਤਮਾ ਪਰਮੇਸ਼ਰ ਦੀ ਸ਼ਰਨ ਵਿੱਚ ਹਾਂ। ਕਿਸ ਤਰ੍ਹਾਂ ਰਹਿੰਦਾ ਹਾਂ? ਰਹੋ ਕਰ ਜੋਰ। ਇੱਥੇ ਵੀ ਜੱਜੇ ਨੂੰ ਹੋੜਾ ਰਾਰੇ ਸਿਹਾਰੀ ਜੋਰ, ਤੇ ਇਹਦਾ ਅਰਥ ਹੈ ਜੋੜ ਕੇ। ਕੱਕਾ ਰਾਰਾ ਕਰ ਬਹੁਵਚਨ ਦੋਨੇ ਹੱਥ, ਤੋ ਦੋਨੋਂ ਹੱਥ ਜੋੜ ਕੇ ਗੁਰੂ ਦੀ ਸ਼ਰਨ ਵਿੱਚ ਰਹਿੰਦਾ। ਸਤਿਗੁਰ ਕਹਿੰਦੇ ਗੁਰੂ ਦੀ ਸ਼ਰਨ ਦੇ ਵਿੱਚ। ਤੋ ਇਹ ਦੋਨੇ ਪੰਕਤੀਆਂ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਜੋਰ ਸ਼ਬਦ ਹੈ ਉਹ ਸੰਸਕ੍ਰਿਤ ਭਾਸ਼ਾ ਦਾ ਹੈ, ਔਰ ਇਹਦਾ ਅਰਥ ਹੈ ਜੋੜ ਕੇ। ਰਾਰੇ ਨੂੰ ਸਿਹਾਰੀ ਲੱਗਣੇ ਕਰਕੇ ਅਰਥ ਬਣ ਗਿਆ ਜੋੜ ਕੇ। ਜੱਜੇ ਨੂੰ ਹੋੜਾ ਰਾਰੇ ਨੂੰ ਸਿਹਾਰੀ, ਰਾਰੇ ਦੀ ਸਿਹਾਰੀ ਦੱਸਦੀ ਜੋੜ ਕੇ। ਹੁਣ ਅਗਲੀ ਪੰਕਤੀ ਦੇਖੀਏ। ਜੋਰ ਜ਼ੁਲਮ ਫੂਲਹਿ ਘਨੋ ਕਾਚੀ ਦੇਹ ਬਿਕਾਰ। ਇਹ ਜਿਹੜਾ ਮਨੁੱਖ ਪਰਮਾਤਮਾ ਤੇ ਟੁੱਟਿਆ ਹੋਇਆ, ਰੱਬ ਚੇਤੇ ਨਹੀਂ ਕਰਦਾ ਹੈ, ਪਰਮਾਤਮਾ ਦਾ ਨਾਮ ਨਹੀਂ ਜਪਦਾ, ਔਰ ਗਰੀਬਾਂ ਦੇ ਉੱਤੇ ਜਿਹੜਾ ਜ਼ੁਲਮ ਕਰਦਾ ਹੈ। ਇੱਥੇ ਜੋਰ ਜੱਜੇ ਨੂੰ ਹੋੜਾ ਰਾਰਾ ਜੋਰ, ਇਹਨੂੰ ਪੈਰ 'ਚ ਬਿੰਦੀ ਲਾਣੀ ਜੱਜੇ ਨੂੰ ਜ਼ੋਰ, ਤੇ ਇਹਦਾ ਅਰਥ ਹੈ ਬਲ, ਤਾਕਤ। ਤੋ ਇੱਥੇ ਜੋਰ ਜ਼ੁਲਮ ਫੂਲੈ ਘਨੋ, ਜਿਹੜਾ ਜ਼ੋਰ ਕਰਦਾ, ਧੱਕੇਸ਼ਾਹੀ ਕਰਦਾ, ਇਹਦਾ ਅਰਥ ਧੱਕੇਸ਼ਾਹੀ, ਜ਼ੁਲਮ। ਧੱਕੇਸ਼ਾਹੀ ਜਿਹੜਾ ਕਰਦਾ ਹੈ ਗਰੀਬਾਂ ਦੇ ਉੱਤੇ, ਮਜ਼ਲੂਮਾਂ ਦੇ ਉੱਤੇ, ਇਹ ਬੜੇ ਫਲਦੇ ਨੇ, ਭਾਵ ਇਹਦਾ ਲੇਖਾ ਸਭ ਦੇਣਾ ਪਵੇਗਾ। ਔਰ ਇਹ ਜ਼ੋਰ ਜ਼ੁਲਮ ਕਰਨ ਵਾਲਾ ਇਸ ਗੱਲ ਨੂੰ ਨਹੀਂ ਸਮਝਦਾ ਕਿ ਕਾਚੀ ਦੇਹ ਬੇਕਾਰ, ਕਿ ਇਹਦੀ ਜਿਹੜੀ ਦੇਹ ਹੀ ਹੈ ਕੱਚੀ ਹੈ, ਨਾਸ਼ਵਾਨ ਹੈ, ਔਰ ਪਰਮਾਤਮਾ ਦੇ ਨਾਮ ਜਪੇ ਬਿਨਾਂ ਜ਼ੁਲਮ ਕਰਕੇ ਵਿਅਰਥ ਜਾ ਰਹੀ ਹੈ। ਤੋ ਇੱਥੇ ਜੱਜੇ ਨੂੰ ਹੋੜਾ ਰਾਰਾ ਜ਼ੋਰ, ਫਾਰਸੀ ਭਾਸ਼ਾ, ਔਰ ਅਰਥ ਹੈ ਜ਼ੁਲਮ, ਬਲ, ਤਾਕਤ, ਧੱਕੇਸ਼ਾਹੀ। ਇੱਕ ਪੰਕਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜੋ 994 ਅੰਗ ਦੇ ਉੱਤੇ ਹੈ, ਸਤਿਗੁਰ ਆਖਦੇ ਨੇ, ਜਿਸ ਨਾਲ ਜ਼ੋਰ ਨਾ ਚੱਲਈ ਖਲੇ ਕੀਚੈ ਅਰਦਾਸ। ਇੱਥੇ ਜਿਹੜਾ ਜ਼ੋਰ ਸ਼ਬਦ ਜੱਜੇ ਨੂੰ ਹੋੜਾ ਰਾਰੇ ਨੂੰ ਔਂਕੜ ਜ਼ੋਰ, ਤੇ ਇਹਦਾ ਅਰਥ ਵੀ ਬਲ ਹੈ, ਤਾਕਤ ਹੈ। ਜਿਸ ਨਾਲ, ਜਿਸ ਮਾਲਕ ਦੇ ਨਾਲ, ਪਰਮਾਤਮਾ ਦੇ ਨਾਲ ਬਲ ਨਹੀਂ ਚੱਲਦਾ, ਤਾਕਤ ਨਹੀਂ ਚੱਲਦੀ, ਜ਼ੋਰ ਨਹੀਂ ਚੱਲਦਾ ਸਾਡਾ, ਉਹਦੇ ਅੱਗੇ ਖੜ੍ਹੇ ਹੋ ਕੇ ਅਰਦਾਸ ਕਰਨੀ ਚਾਹੀਦੀ ਹੈ। ਤੋ ਇਸ ਤਰੀਕੇ ਦੇ ਨਾਲ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਜਿਹੜਾ ਜੋਰ ਸ਼ਬਦ ਹੈ, ਜਦੋਂ ਇਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਅਰਥ ਆਵੇਗਾ ਤਾਂ ਜੋੜ ਕੇ, ਜਦੋਂ ਇਹ ਫਾਰਸੀ ਵਿੱਚ ਸ਼ਬਦ ਆਵੇਗਾ ਤਾਂ ਉੱਥੇ ਜਿਹੜਾ ਹੈ ਜ਼ੋਰ, ਜ਼ੁਲਮ, ਬਲ, ਤਾਕਤ, ਧੱਕੇਸ਼ਾਹੀ, ਇਸ ਤਰ੍ਹਾਂ ਅਰਥ ਆਉਣਗੇ। ਸੋ ਸਤਿਗੁਰੂ ਪਾਤਸ਼ਾਹ ਨੇ ਗੁਰੂ ਕੀ ਬਾਣੀ ਦੇ ਵਿੱਚ ਸਾਨੂੰ ਇਹ ਸੋਝੀ ਦਿੱਤੀ ਹੈ ਕਿ ਗੁਰੂ ਕੀ ਬਾਣੀ ਨੂੰ ਸਮਝਣ ਵਾਸਤੇ ਔਰ ਬਾਣੀ ਦੇ ਵਿੱਚੋਂ ਹੀ ਪ੍ਰਮਾਣ ਲੈ ਕੇ ਅਸੀਂ ਬਾਣੀ ਨੂੰ ਸਮਝਣਾ ਹੈ। ਸੋ ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਇਹ ਜੋ ਚੈਨਲ ਆਓ ਗੁਰਬਾਣੀ ਵੀਚਾਰੀਏ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਸ਼ੇਅਰ ਕਰਨ ਦੇ ਨਾਲ ਲੋੜਵੰਦ ਜਿਹੜੇ ਗੁਰਬਾਣੀ ਦੇ ਲੋੜਵੰਦ ਹਨ, ਜਿਹੜੇ ਗੁਰਬਾਣੀ ਪੜ੍ਹਨ ਵਿੱਚ ਦਿਲਚਸਪੀ ਰੱਖਦੇ ਹਨ, ਉਹਨਾਂ ਨੂੰ ਇਹ ਜਿਹੜੀ ਬਾਣੀ ਪੜ੍ਹਨ ਦੇ ਵਿੱਚ ਇਸ ਤਰ੍ਹਾਂ ਸ਼ਬਦ ਬੜੇ ਸਹਾਇਕ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।